ਗੰਭੀਰ ਜ਼ਖਮੀ ਹੋ ਗਏ ਨੇ।
ਤੇ ਕੀ ਪੂਰੀ ਘਟਨਾ ਹੋਈ ਹੈ ਜੀ?
ਮੈਂ ਭਾਈ ਰਜਤ ਸਿੰਘ ਜੀ, ਮੈਂ ਇੱਥੇ ਲਾਗੇ ਮੋਟਰ ਤੇ ਸੀ। ਜੋ- ਬਹੁਤ ਜ਼ੋਰ ਦੇ ਦੋ ਆਵਾਜ਼ਾਂ ਆਈਆਂ। ਪਹਿਲਾਂ ਜਿੱਦਾਂ ਟਾਇਰ ਫਟਣ ਦੀ ਆਵਾਜ਼ ਆਈ ਹੁੰਦੀ ਹੈ ਗੱਡੀ ਦੇ, ਤੇ ਫਿਰ ਜਿੱਦਾਂ ਆਪਸ ਵਿੱਚ ਗੱਡੀਆਂ ਟਕਰਾਈਆਂ, ਤੇ ਜਿਹੜੇ ਬਲੈਰੋ ਗੱਡੀ ਵਾਲੀ ਸੰਗਤ ਸੀ, ਇਹ ਬਹੁਤ ਤੇਜ਼ ਵੀ ਸੀ, ਤੇ ਮਤਲਬ ਸੰਗਤ ਜਿਹੜੀ ਕੀ ਆ ਇਹ ਖੱਡੇ 'ਚ ਜਾ ਕੇ ਡਿੱਗੀ। ਜਿਹੜੀ ਉੱਪਰਲੀ ਸੀ ਬਾਡੀ, ਉਹਦੇ ਤੇ ਸੰਗਤ ਬੈਠੀ ਹੋਈ ਸੀ, ਤੇ ਬਹੁਤ ਸੰਗਤ ਦਾ ਬੁਰਾ ਹਾਲ ਹੋਇਆ ਪਿਆ ਵਾ, ਸਿਵਲ ਹਸਪਤਾਲ ਲੈ ਕੇ ਗਏ ਪਏ ਆ।
ਕਿੰਨੇ ਕੁ ਮਰੀਜ਼ ਸੀ ਅੰਦਾਜ਼ਨ ਜਿਹੜੇ ਜ਼ਖਮੀ ਹੋਏ ਹੋਊਗੇ?
ਇਹ ਜ਼ਿਆਦੇ ਜਿਹੜੇ ਸੀਰੀਅਸ ਆ ਉਹ ਚਾਰ ਪੰਜ ਜਣੇ ਆ, ਤੇ ਬਾਕੀ ਜਿਹੜੇ ਫੱਟੜ ਆ ਉਹ ਹੈਗੇ ਦਸ ਬਾਰਾਂ ਜਣੇ।
ਇੱਥੋਂ ਅਹ, ਕਿਹੜੀ ਕਿਹੜੀ ਗੱਡੀ ਕਿੱਧਰੋਂ ਕਿੱਧਰ ਜਾ ਰਹੀ ਸੀ, ਕਿਹੜੀ ਗੱਡੀ ਕਿੱਧਰੋਂ ਕਿੱਧਰ ਆ ਰਹੀ ਸੀ?
ਇਹ ਤਾਂ ਨਹੀਂ ਜੀ ਮੌਕੇ ਦਾ ਪਤਾ ਕਿੱਧਰੋਂ ਸੀ, ਪਰ ਇੰਨਾ ਟੱਕਰ ਜ਼ਰੂਰ ਵੱਜੀ ਆ ਕਿਉਂਕਿ ਬਹੁਤ ਤੇਜ਼ ਸੀ ਗੱਡੀਆਂ, ਟਾਇਰ ਫਟਿਆ ਇੱਕ ਗੱਡੀ ਦਾ।
ਦਰਅਸਲ ਕਪੂਰਥਲਾ ਦੇ ਕਸਬਾ ਫੱਤੂ ਢਿੰਗਾ ਨੇੜੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਕਾਰ ਅਤੇ ਸੰਗਤ ਨਾਲ ਭਰੀ ਗੱਡੀ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ, ਜਿਸ ਵਿੱਚ ਕਿ ਕੁਝ ਬੱਚਿਆਂ ਅਤੇ ਔਰਤਾਂ ਸਣੇ ਕਰੀਬ ਪੰਦਰਾਂ ਲੋਕ ਜ਼ਖਮੀ ਹੋ ਗਏ, ਜਦਕਿ ਦੋ ਔਰਤਾਂ ਸਮੇਤ ਕੁੱਲ ਚਾਰ ਲੋਕਾਂ ਦੀ ਮੌਤ ਦੀ ਪੁਸ਼ਟੀ ਹੋਈ ਹੈ। ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਕਿ ਡਾਕਟਰਾਂ ਨੇ ਹੁਣ ਚਾਰ ਲੋਕਾਂ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਉੱਥੇ ਹੀ ਚਸ਼ਮਦੀਦਾਂ ਮੁਤਾਬਕ ਸਾਹਮਣੇ ਤੋਂ ਆ ਰਹੀ ਗੱਡੀ ਤੇਜ਼ ਰਫ਼ਤਾਰ ਸੀ ਅਤੇ ਰੋਂਗ ਸਾਈਡ ਤੇ ਆ ਰਹੀ ਸੀ, ਜਿਸ ਕਾਰਨ ਇਹ ਪੂਰਾ ਘਟਨਾਕ੍ਰਮ ਵਾਪਰਿਆ।
ਹਾਂਜੀ ਭਾਜੀ, ਕੀ ਨਾਮ ਹੈ ਤੇ ਕੀ ਘਟਨਾ ਹੋਈ ਹੈ ਜੀ?
ਮੇਰਾ ਨੇਮ ਕਿਰਨਦੀਪ ਕੌਰ ਹੈ ਤੇ ਅਸੀਂ ਮਤਲਬ ਕਿ ਅਨੰਦਪੁਰ ਸਾਹਿਬ ਪਹਾੜਾਂ ਵੱਲੋਂ ਯਾਤਰਾ ਕਰਦੇ ਹੋਏ ਵਾਪਸ ਆ ਰਿਹਾ ਸੀ, ਤੇ ਮਤਲਬ ਕਿ ਤੇ ਨਾਰਮਲੀ ਸਹਿਜ ਸੁਭਾਅ ਆਉਂਦਾ ਸੀ, ਮੋੜ ਕੱਟਿਆ ਤੇ ਦੂਸਰਾ ਜਿਹੜਾ ਆਉਂਦੇ ਪਏ ਨਾ ਗੱਡੀ ਵਾਲੇ ਅੰਕਲ, ਉਹ ਲੈਫਟ, ਮਤਲਬ ਕਿ ਅਸੀਂ ਸਹੀ ਸਾਈਡ ਆਉਂਦੇ ਪਏ, ਉਹ ਗਲਤ ਸਾਈਡ ਆਉਂਦੇ ਪਏ ਸੀ। ਉਹਨਾਂ ਨੂੰ ਮਤਲਬ ਕਿ ਜਿਹੜੀ ਸਾਈਡ ਜਾਣ ਵਾਲੀ ਉਧਰ ਲੈਫਟ ਹੈਂਡ ਚੱਲਣਾ ਚਾਹੀਦਾ ਨਾ, ਤੇ ਉਹ ਰਾਈਟ ਹੈਂਡ ਆਉਂਦੇ ਪਏ ਸੀ, ਤੇ ਇੱਕਦਮ ਉਹਨਾਂ ਦੀ ਗੱਡੀ ਬਹੁਤ ਸਪੀਡ ਸੀ ਤੇ ਇੱਕਦਮ ਦੋਨੋਂ ਗੱਡੀਆਂ ਆਪਸ ਵਿੱਚ ਟਕਰਾਈਆਂ ਤੇ ਜਿੰਨੇ ਜਣੇ ਸਾਰੇ ਬਾਹਰ ਡਿੱਗ ਗਏ।
ਕਿੱਥੋਂ ਕਿੱਥੇ ਜਾ ਰਹੇ ਤੁਸੀਂ?
ਅਸੀਂ ਅਨੰਦਪੁਰ ਸਾਹਿਬ ਤੋਂ ਵਾਪਸ ਗੋਇੰਦਵਾਲ ਨੂੰ ਜਾਂਦੇ ਪਏ ਸੀ।
ਐਕਸੀਡੈਂਟ ਜਿਹੜਾ ਫਤਿਹ ਢਿੰਗੇ ਲਾਗੇ ਹੋਇਆ?
ਹਾਂਜੀ।
ਤੇ ਉਹਦੇ ਵਿੱਚ ਕਿੰਨੇ ਲੋਕ ਜ਼ਖਮੀ ਹੋਏ, ਕੋਲ ਪਤਾ?
ਲਗਭਗ ਤੀਹ ਜਣੇ ਸੀ ਤੇ ਥੋੜੇ ਮਤਲਬ ਕਿ ਜਿੰਨੇ ਕਹਿ ਸਕਦੇ ਹਾਂ ਆਪਾਂ ਕਿ ਪੰਦਰਾਂ ਤੋਂ ਪੰਦਰਾਂ ਕੁ ਤੇ ਹੋ ਹੀ ਗਏ ਨੇ ਸਾਰੇ ਜਣੇ।
ਪੰਦਰਾਂ ਵੀਹ ਜਣੇ ਜ਼ਖਮੀ?
ਹਾਂਜੀ।
ਤੇ ਕਈ ਡੈਥ ਵੀ ਹੋਈ ਇਹਦੇ ਵਿੱਚ?
ਹਾਂਜੀ, ਸਾਡੀ ਸਾਈਡ ਤੋਂ ਦੋ ਜਣਿਆਂ ਦੀ।
ਅੱਛਾ ਜੀ, ਤੇ ਉਹ ਕਾਰ ਚਾਲਕ?
ਹਾਂਜੀ, ਕਾਰ ਚਲਾ।
ਕਾਰ ਚਾਲਕ ਦੀ ਵੀ ਡੈਥ ਹੋਈ?
ਹਾਂਜੀ, ਉਹਦੀ ਵੀ।
ਕੁੱਲ ਤਿੰਨ ਜਣੇ, ਤਿੰਨ ਮੌਤਾਂ?
ਹਾਂਜੀ।
ਇਹ ਕਾਰ ਐਸੇ ਦਾ ਮੈਟਰ ਹੈ, ਕੀ ਪੂਰਾ ਮਾਮਲਾ?
ਅੱਜ ਹੀ ਇੱਕ ਸ਼ਾਮ ਵੇਲੇ ਐਕਸੀਡੈਂਟ ਹੋਇਆ ਮੁੰਡੀ ਮੋੜ ਲਾਗੇ ਫੱਤੂ ਢੀਂਗਾ ਸਾਈਡ ਤੇ, ਜਿਹਦੇ ਵਿੱਚ ਇੱਕ ਵਰਨਾ ਦਾ ਕੋਈ ਬਲੈਰੋ ਪਿਕਅਪ ਦੇ ਵਿੱਚ ਹੋਇਆ। ਉਹ ਕੁਝ ਯਾਤਰੀ ਸੀਗੇ ਜਿਹੜੇ ਅਨੰਦਪੁਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ। ਉਹ ਤਰਨਤਾਰਨ ਸਾਈਡ ਦੇ ਹੈਗੇ ਆ, ਭਿੱਖੀਵਿੰਡ ਸਾਈਡ ਦੇ ਆ। ਔਰ ਐਕਸੀਡੈਂਟ ਤੋਂ ਬਾਅਦ ਉਹ ਇੱਥੇ ਅਠਾਰਾਂ ਕੁ ਪੇਸ਼ੈਂਟ ਲਿਆਏ ਗਏ, ਜਿਨ੍ਹਾਂ ਚੋਂ ਅ, ਚਾਰ ਬ੍ਰੌਡ ਡੈਡ ਹੈ ਔਰ ਅ, ਉਹਦੇ ਵਿੱਚ ਜਿਹੜੇ ਅ, ਪੰਜ ਪੇਸ਼ੈਂਟ ਅਸੀਂ ਰੈਫਰ ਕੀਤੇ ਹੈਗੇ ਆ ਅੰਮ੍ਰਿਤਸਰ ਮੈਡੀਕਲ ਕਾਲਜ, ਬਾਕੀ ਜਿਹੜੇ ਹੈਗੇ ਆ ਸਟੇਬਲ ਹੈਗੇ ਆ।
ਇਹਨਾਂ ਚਾਰ ਦੀ ਮੌਤ ਹੋਈ ਹੈ, ਉਹ ਮੇਲ ਨੇ, ਫੀਮੇਲ ਨੇ?
ਤਿੰਨ ਫੀਮੇਲ ਹੈ ਜੀ, ਇੱਕ ਮੇਲ ਹੈ।
ਜਿਹੜਾ ਮੇਲ ਹੈ ਉਹ ਕਾਰ ਚਾਲਕ ਹੈ ਜੀ?
ਇਹ ਹਾਂ, ਸਾਨੂੰ ਤਾਂ ਇਹ ਪਤਾ ਲੱਗਾ ਕਿ ਕਾਰ ਚਾਲਕ ਹੈ।
ਇੱਕ ਬੱਚਾ ਵੀ ਦੱਸਿਆ ਸੀਰੀਅਸ ਹੈ ਜੀ।
ਉਹ ਉਹਦਾ ਸੀਟੀ ਸਕੈਨ ਵਾਸਤੇ ਭੇਜਿਆ ਜੀ, ਅਨਕੌਂਸ਼ੀਅਸ ਹੈਗਾ। ਦੇਖਦੇ ਹਾਂ ਉਹਦੀ ਸੀਟੀ ਸਕੈਨ ਦੀ ਕੀ ਰਿਪੋਰਟ ਆਉਂਦੀ ਹੈ, ਉਸ ਤੋਂ ਬਾਅਦ ਫਿਰ ਡਿਸਾਈਡ ਕਰਦੇ ਹਾਂ। ਪੁਲਿਸ ਬਾਹਰ ਸਾਰੇ ਪਤਾ ਹੀ ਹੈ, ਬਾਹਰ ਪੁਲਿਸ ਖੜੀ ਹੈ।
ਤੇ ਜਾਣਕਾਰੀ ਮੁਤਾਬਕ ਪਿਕਅਪ ਵਿੱਚ ਸਵਾਰ ਵਿਅਕਤੀ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਨੰਗਲ ਦੇ ਵਾਸੀ ਸੀ ਅਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆਪਣੇ ਘਰਾਂ ਨੂੰ ਜਾ ਰਹੇ ਸੀ ਅਤੇ ਰਸਤੇ ਵਿੱਚ ਪਿੰਡ ਫੱਤੂ ਢਿੰਗਾ ਤੋਂ ਮੁੰਡੀ ਮੋੜ ਤੇ ਉਹਨਾਂ ਦੀ ਕਾਰ ਨਾਲ ਅਚਾਨਕ ਟੱਕਰ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਦੋਵੇਂ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ, ਜਿਸ ਵਿੱਚ ਕਿ ਚਾਰ ਲੋਕਾਂ ਦੀ ਮੌਤ ਦੀ ਖਬਰ ਵੀ ਆਈ ਹੈ। ਉਧਰ ਹੁਣ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਵਿੱਢ ਦਿੱਤੀ ਹੈ।
ਥਾਣਾ ਫੱਤੂ ਢੀਂਗਾ ਲੱਗਾ ਜੀ ਤੇ ਸਾਨੂੰ ਇਤਲਾਹ ਮਿਲੀ ਜੀ ਥਾਣੇ ਤੇ ਵੀ ਇੱਥੇ ਇੱਕ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਤੇ ਆਏ। ਇੱਥੇ ਜਦੋਂ ਦੇਖਿਆ ਤੇ ਇੱਕ ਬਿਆ- ਡੇਰਾ ਬਿਆਸ ਤੋਂ ਟੈਂਪੂ ਟਰੈਕਸ ਗੱਡੀ ਆ ਛੋਟਾ ਹਾਥੀ, ਉੱਥੇ ਸਵਾਰੀਆਂ ਹੈਗੀਆਂ ਸੀ ਇਹਨਾਂ ਦੀਆਂ ਅਹ, ਡੇਰੇ ਦੀਆਂ। ਇੱਕ ਮੁੰਡਾ ਕਾਰ ਤੇ ਸੀ, ਵਰਨਾ ਕਾਰ, ਦੋਨੇ ਆਪਸ ਵਿੱਚ ਟਕਰਾਈਆਂ ਸੀ। ਬੰਦੇ ਸੀਰੀਅਸ ਸੀ ਦੋਨੇ ਪਾਰਟੀਆਂ ਦੀ ਤੇ ਅਸੀਂ ਉਹਨਾਂ ਨੂੰ ਫਿਰ ਸਵਾਰੀ ਦਾ ਪ੍ਰਬੰਧ ਕਰਕੇ ਸਿਵਲ ਹਸਪਤਾਲ ਦਾ ਭੇਜ ਦਿੱਤਾ।
ਕਿੰਨੇ ਕੁ ਮਰੀਜ਼ ਸੀ ਲਗਭਗ ਜ਼ਖਮੀ?
ਜ਼ਖਮੀ ਮਰੀਜ਼ ਕੋਈ ਦਸ ਬਾਰਾਂ ਹੈਗੇ, ਦਸ ਬਾਰਾਂ ਜ਼ਖਮੀ ਸੀ, ਕੋਈ ਸੀਰੀਅਸ ਸੀ ਦੋ ਤਿੰਨ ਮਤਲਬ ਵਿੱਚ।
ਸੰਗਤ ਨਾਲ ਭਰਿਆ ਹੋਇਆ ਸੀ ਇਹ?
ਸੰਗਤ ਨਾਲ ਭਰੀ ਸੀ ਗੱਡੀਆਂ।
ਹੁਣ ਕਿੱਥੇ ਭੇਜਿਆ ਕਿੱਥੇ ਇਹਨਾਂ ਨੂੰ?
ਅਸੀਂ ਹਸਪਤਾਲ ਭੇਜਤਾ ਹੁਣ ਇੱਥੋਂ ਪ੍ਰਾਈਵੇਟ ਗੱਡੀਆਂ 'ਚ। ਹੁਣ ਦੇਖੋ ਗਾਂਹ ਕਿੱਥੇ ਕਿੱਥੇ ਜਾਂਦੀਆਂ ਗੱਡੀਆਂ। ਉਹਦਾ ਸਿਵਲ ਹਸਪਤਾਲ ਹੀ ਭੇਜੀਦਾ ਸੀ।
ਕਪੂਰਥਲਾ।
ਕਪੂਰਥਲਾ 'ਚ।
ਤੇ ਮ੍ਰਿਤਕਾਂ ਦੀ ਪਹਿਚਾਣ ਅਮਰੀਕ ਕੌਰ ਅਤੇ ਗੁਰਮੀਤ ਕੌਰ ਵਜੋਂ ਹੋਈ ਹੈ, ਜਦਕਿ ਕਾਰ ਚਾਲਕ ਗੁਰਪ੍ਰੀਤ ਸਿੰਘ ਗੋਪੀ ਵੀ ਇਸ ਹਾਦਸੇ 'ਚ ਮਾਰਿਆ ਗਿਆ, ਜੋ ਕਿ ਸੁਲਤਾਨਪੁਰ ਲੋਧੀ ਦਾ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰਨ 'ਚ ਜੁਟ ਗਈ ਹੈ। ਕਪੂਰਥਲਾ ਤੋਂ ਕਸ਼ਮੀਰ ਪੰਡਾਲ, Central Punjab TV.